ਸਾਡੇ ਨਾਲ ਜਿਹੜੇ ਐਮਐਲਏ ਕਲੀਗ, ਮੇਰੇ ਨਾਲ ਕੈਬਨਿਟ ਸਾਥੀ ਲਾਲਜੀਤ ਭੁੱਲਰ, ਈਟੀਓ ਸਾਹਿਬ, ਕਟਾਰੂਚੱਕ ਸਾਹਿਬ, ਉਹਨਾਂ ਨੇ ਬੜਾ ਕੰਮ ਕੀਤਾ। ਪਾਰਟੀ ਨੇ ਮੇਰੇ ਤੇ ਤੇ ਸ਼ੈਰੀ ਕਲਸੀ ਤੇ ਭਰੋਸਾ ਕੀਤਾ ਸੀਗਾ, ਅਸੀਂ ਉਹਨਾਂ ਦਾ ਭਰੋਸਾ ਨਹੀਂ ਤੋੜਿਆ। ਆਪਣੀ ਪਾਰਟੀ ਦੇ ਕੌਮੀ ਕਨਵੀਨਰ ਨੂੰ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦਿਆਂਗੇ ਤੁਹਾਨੂੰ। ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ, ਡਾਕਟਰ ਸੰਦੀਪ ਨੂੰ, ਰਾਘਵ ਚੱਢਾ ਜੀ ਨੂੰ ਵਿਸ਼ਵਾਸ ਦਵਾਇਆ ਸੀ। ਅੱਜ ਸੀਟ ਜਿੱਤ ਕੇ ਦੇਤੀ ਹੈ ਔਰ ਪਰਿਵਾਰਵਾਦ ਹੰਕਾਰ ਦਾ ਅੰਤ ਕਰਤਾ। ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ, ਉਹ ਸ਼ੇਰ ਦਾ ਸਤਿਆਨਾਸ਼ ਕਰਤਾ, ਸ਼ੇਰ ਮਾਰ। ਉਹ ਮੁੱਛਾਂ ਪੁੱਛੋ ਹੁਣ ਕਿੱਥੇ ਚੱਲ ਗਏ? ਮੁੱਛਾਂ ਪੁੱਛੋ ਕਿੱਥੇ ਨੇ ਉਹਨਾਂ ਦੀਆਂ? ਸਮਝੇ ਕਿ ਨਹੀਂ ਗੱਲ? ਸਾਰਿਆਂ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ, ਸਭ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਵੱਡਾ ਹੰਕਾਰ ਪਰਿਵਾਰ ਇਹ ਖਤਮ ਕਰਨਾ ਸੀ। 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ, ਇਹਦਾ ਅੰਤ ਕਰਨਾ ਸੀਗਾ। ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜਿਹੜੇ ਐਮਐਲਏ ਕਲੀਗ, ਮੇਰੇ ਨਾਲ ਕੈਬਨਿਟ ਸਾਥੀ ਲਾਲਜੀਤ ਭੁੱਲਰ, ਈਟੀਓ ਸਾਹਿਬ, ਕਟਾਰੂਚੱਕ ਸਾਹਿਬ, ਉਹਨਾਂ ਨੇ ਬੜਾ ਕੰਮ ਕੀਤਾ। ਪਾਰਟੀ ਨੇ ਮੇਰੇ ਤੇ ਤੇ ਸ਼ੈਰੀ ਕਲਸੀ ਤੇ ਭਰੋਸਾ ਕੀਤਾ ਸੀਗਾ, ਅਸੀਂ ਉਹਨਾਂ ਦਾ ਭਰੋਸਾ ਨਹੀਂ ਤੋੜਿਆ। ਆਪਣੀ ਪਾਰਟੀ ਦੇ ਕੌਮੀ ਕਨਵੀਨਰ ਨੂੰ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦਿਆਂਗੇ ਤੁਹਾਨੂੰ। ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ, ਡਾਕਟਰ ਸੰਦੀਪ ਨੂੰ, ਰਾਘਵ ਚੱਢਾ ਜੀ ਨੂੰ ਵਿਸ਼ਵਾਸ ਦਵਾਇਆ ਸੀ। ਅੱਜ ਸੀਟ ਜਿੱਤ ਕੇ ਦੇਤੀ ਹੈ ਔਰ ਪਰਿਵਾਰਵਾਦ ਹੰਕਾਰ ਦਾ ਅੰਤ ਕਰਤਾ। ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ, ਉਹ ਸ਼ੇਰ ਦਾ ਸਤਿਆਨਾਸ਼ ਕਰਤਾ, ਸ਼ੇਰ ਮਾਰ। ਉਹ ਮੁੱਛਾਂ ਪੁੱਛੋ ਹੁਣ ਕਿੱਥੇ ਚੱਲ ਗਏ? ਮੁੱਛਾਂ ਪੁੱਛੋ ਕਿੱਥੇ ਨੇ ਉਹਨਾਂ ਦੀਆਂ? ਸਮਝੇ ਕਿ ਨਹੀਂ ਗੱਲ? ਸਾਰਿਆਂ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ, ਸਭ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਵੱਡਾ ਹੰਕਾਰ ਪਰਿਵਾਰ ਇਹ ਖਤਮ ਕਰਨਾ ਸੀ। 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ, ਇਹਦਾ ਅੰਤ ਕਰਨਾ ਸੀਗਾ। ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜਿਹੜੇ ਐਮਐਲਏ ਕਲੀਗ, ਮੇਰੇ ਨਾਲ ਕੈਬਨਿਟ ਸਾਥੀ ਲਾਲਜੀਤ ਭੁੱਲਰ, ਈਟੀਓ ਸਾਹਿਬ, ਕਟਾਰੂਚੱਕ ਸਾਹਿਬ, ਉਹਨਾਂ ਨੇ ਬੜਾ ਕੰਮ ਕੀਤਾ। ਪਾਰਟੀ ਨੇ ਮੇਰੇ ਤੇ ਤੇ ਸ਼ੈਰੀ ਕਲਸੀ ਤੇ ਭਰੋਸਾ ਕੀਤਾ ਸੀਗਾ, ਅਸੀਂ ਉਹਨਾਂ ਦਾ ਭਰੋਸਾ ਨਹੀਂ ਤੋੜਿਆ। ਆਪਣੀ ਪਾਰਟੀ ਦੇ ਕੌਮੀ ਕਨਵੀਨਰ ਨੂੰ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦਿਆਂਗੇ ਤੁਹਾਨੂੰ। ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ, ਡਾਕਟਰ ਸੰਦੀਪ ਨੂੰ, ਰਾਘਵ ਚੱਢਾ ਜੀ ਨੂੰ ਵਿਸ਼ਵਾਸ ਦਵਾਇਆ ਸੀ। ਅੱਜ ਸੀਟ ਜਿੱਤ ਕੇ ਦੇਤੀ ਹੈ ਔਰ ਪਰਿਵਾਰਵਾਦ ਹੰਕਾਰ ਦਾ ਅੰਤ ਕਰਤਾ। ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ, ਉਹ ਸ਼ੇਰ ਦਾ ਸਤਿਆਨਾਸ਼ ਕਰਤਾ, ਸ਼ੇਰ ਮਾਰ। ਉਹ ਮੁੱਛਾਂ ਪੁੱਛੋ ਹੁਣ ਕਿੱਥੇ ਚੱਲ ਗਏ? ਮੁੱਛਾਂ ਪੁੱਛੋ ਕਿੱਥੇ ਨੇ ਉਹਨਾਂ ਦੀਆਂ? ਸਮਝੇ ਕਿ ਨਹੀਂ ਗੱਲ? ਸਾਰਿਆਂ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ, ਸਭ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਕ ਵੱਡਾ ਹੰਕਾਰ ਪਰਿਵਾਰ ਇਹ ਖਤਮ ਕਰਨਾ ਸੀ। 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ, ਇਹਦਾ ਅੰਤ ਕਰਨਾ ਸੀਗਾ। ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ।